ਹਾਂਜੀ ਭਾਜੀ, ਆਹ ਵੀਡੀਓ ਵੇਖੋ, ਫਿਰ ਆਪਾਂ ਗੱਲ ਕਰਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਪੰਜਾਬ ਵਾਲਿਓ, ਠੀਕ ਠਾਕ ਹੋ? ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਬਾ ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹੜੀ ਜੀ ਧਰਮਪ੍ਰੀਤ ਉਰਫ ਮੁੱਖ ਮੰਤਰੀ ਦੀ ਆ। ਹਾਂਜੀ, ਮੁੱਖ ਮੰਤਰੀ ਦੀ, ਠੀਕ ਹੈ। ਉਹ ਵੀਡੀਓ ਵੇ ਤੁਸੀਂ ਵੇਖ ਤਾਂ ਲਈ ਆ। ਉਹ ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਵਾਲਾ ਇੱਕ ਕੇਸਾਂ ਨੂੰ ਉਹਦੇ ਨੂੰ ਫੜ ਕੇ, ਵਿਚਾਰੇ ਦੇ ਵਾਲਾਂ ਤੋਂ ਫੜ ਕੇ ਉਹਨੂੰ ਧੂ ਰਿਹਾ। ਵਾਲਾਂ ਤੋਂ ਫੜਨਾ ਕੋਈ ਸ਼ਰਮ ਲਿਹਾਜ਼, ਕੋਈ ਬੰਦਾ ਵੇਖੇ ਕੀ ਕਰਨ ਡਿਆ, ਬੰਦੇ ਨੂੰ ਵੇਖੇ। ਹਾਂਜੀ, ਉਹ ਕਹਿੰਦੇ ਆ ਜੀ ਕਿ ਉਹਨੇ ਪਹਿਲਾਂ ਉਹਦੇ 'ਤੇ ਵਾਰ ਕੀਤਾ ਪੁਲਿਸ ਵਾਲੇ 'ਤੇ। ਅੱਛਾ ਜੀ, ਪੁਲਿਸ ਵਾਲੇ ਦੀ ਪੱਗ ਵੀ ਲਾਹ ਤੀ। ਉਹ ਵੀਡੀਓ ਕਿੱਥੇ ਪੁਲਿਸ ਵਾਲੇ ਦੀ ਪੱਗ ਲਾਹੁਣ ਵਾਲੀ? ਸਬੂਤ ਹੈ ਪੁਲਿਸ ਵਾਲੇ ਦਾ? ਪਹਿਲਾਂ ਸਬੂਤ ਪੇਸ਼ ਕਰੋ, ਫੇਰ ਉਹਨੂੰ ਗੱਲ ਕਰਿਓ। ਜਿਸ ਤਰ੍ਹਾਂ ਇਹ ਵੀਡੀਓ ਵਾਇਰਲ ਹੋ ਰਹੀ ਹੈ ਨਾ, ਉਸੇ ਤਰ੍ਹਾਂ ਹੀ ਉਹ ਵੀਡੀਓ ਨੂੰ ਵਾਇਰਲ ਕਰੋ ਅਤੇ ਦਿਖਾਓ, ਹਾਂਜੀ ਆਹ ਬੰਦਾ ਵੇਖੋ। ਇਹ ਜਿਹੜੇ ਨਾ ਪੁਲਿਸ ਵਾਲੇ ਪਹਿਲਾਂ ਐਨਕਾਊਂਟਰ ਕਰ ਦਿੰਦੇ ਨੇ, ਐਨਕਾਊਂਟਰ ਕਰ ਦੇਣਾ ਕਿਸੇ ਦਾ, ਕੁਛ ਕਰ ਦੇਣਾ, ਇਹ ਉਹੀ ਗੱਲਾਂ ਅੱਜ ਫੇਰ ਕਰ ਰਹੇ ਨੇ। ਝੂਠੇ ਮੁਕਾਬਲੇ ਕਰਦੇ ਨੇ, ਝੂਠ ਬੋਲਣਾ, ਇਹ ਪੁਲਿਸ ਵਾਲਿਆਂ ਦਾ ਰਿਵਾਜ ਰਿਹਾ। ਤੁਸੀਂ ਬੋਲ ਰਹੇ ਪੰਜਾਬ ਦੇ ਲੋਕ ਪੰਜਾਬ ਨੂੰ ਛੱਡ ਕੇ ਬਾਹਰ ਕਿਉਂ ਜਾ ਰਹੇ? ਇਹ ਬਾਹਰ ਦੇ ਕਾਨੂੰਨ ਤੁਹਾਨੂੰ ਪਤਾ ਪੂਰੇ ਸਖਤ ਕਿੰਨੇ ਹੁੰਦੇ? ਬਾਹਰ ਦੇ ਵਿੱਚ ਇਸ ਤਰ੍ਹਾਂ ਤੁਸੀਂ ਕਿਸੇ ਨੂੰ ਕੁੱਟ ਨਹੀਂ ਸਕਦੇ। ਇਹ ਪਹਿਲਾਂ ਵੇਖੋ, ਇਸ ਤਰ੍ਹਾਂ ਤੁਸੀਂ ਫੜ ਕੇ ਵਾਲਾਂ ਤੋਂ ਕੀ ਵਾਲਾਂ ਤੋਂ ਕੀ ਫੜਨਾ, ਤੁਸੀਂ ਕਿਸੇ ਦੇ ਚਪੇੜ ਤੱਕ ਨਹੀਂ ਮਾਰ ਸਕਦੇ। ਇਹ ਚੀਜ਼ ਨੂੰ ਵੇਖੋ ਪਹਿਲਾਂ ਤੁਸੀਂ। ਫੇਰ ਕਾਨੂੰਨ ਇਹੋ ਜਿਹਾ ਹੁੰਦਾ ਕਾਨੂੰਨ? ਕਿਸੇ ਨੂੰ ਫੜ ਲਿਆ ਤੂੰ, ਇੱਕ ਬੰਦਾ ਸ਼ਰੇਆਮ ਗੋਲੀਆਂ ਮਾਰ ਕੇ ਚਲੇ ਗਏ, ਕਈ ਥਾਵਾਂ 'ਤੇ ਗੋਲੀਆਂ ਮਾਰ ਕੇ ਚਲੇ ਗਏ, ਉਹ ਫੜੇ ਨਹੀਂ ਗਏ। ਨਸ਼ੇ ਵੇਚਣ ਵਾਲੇ ਫੜੇ ਨਹੀਂ ਗਏ। ਪਰ ਵੇਖੋ ਗਰੀਬ ਬੰਦੇ 'ਤੇ ਕਿਸ ਤਰ੍ਹਾਂ ਕਿੱਡਾ ਜ਼ੋਰ ਚੜ੍ਹਿਆ। ਉਹ ਤੇ ਫੜ ਕੇ ਇੱਕ ਵਾਲਾਂ ਤੋਂ ਫੜਨ ਦਿਆ, ਇੱਕ ਮਗਰੋਂ ਡਾਂਗਾਂ ਮਾਰਨ ਦਿਆ, ਇੱਕ ਵਾਲਾਂ ਤੋਂ ਫੜ ਕੇ ਉਹਨੂੰ ਕੁੱਟਣ ਦਿਆ, ਇੱਕ ਉੱਧਰੋਂ ਕਹਿਣ ਦਿਆ ਮੈਨੂੰ ਬੱਸ ਕਰੋ, ਬੱਸ ਕਰੋ, ਬੱਸ ਕਰੋ, ਛੱਡ ਦਿਓ। ਦੂਜੇ ਆਏ ਆ, ਨਹੀਂ ਫੇਰ ਉਹ ਵੀ ਮਾਰੀ ਜਾਂਦਾ, ਡਾਂਗਾਂ ਮਾਰੀ ਜਾਂਦਾ। ਇਹ ਵੀਡੀਓ ਵਾਇਰਲ ਹੋ ਗਈ ਤਾਂ ਮਗਰੋਂ ਪੁਲਿਸ ਵਾਲੇ ਦਾ ਬਿਆਨ ਆ ਗਿਆ ਜੀ, ਲਓ ਜੀ ਇਹ ਅੱਧੀ ਕਾਰਵਾਈ ਹੈ ਜੀ, ਪੂਰੀ ਵੀਡੀਓ ਤਾਂ ਕਿਸੇ ਨੂੰ ਪਤਾ ਨਹੀਂ ਹੈ ਜੀ, ਉਹਨੇ ਪੁਲਿਸ ਵਾਲੇ ਦੀ ਫੜ ਕੇ ਪੱਗ ਲਾਹੀ ਹੈ ਜੀ, ਉਹਨੂੰ ਇੱਟੇ ਰੋੜੇ ਮਾਰੇ ਆ ਜੀ। ਐਡਾ ਹੀ ਸ਼ਦਾਈ ਹੋਇਆ ਸੀ ਉਹ ਪੁਲਿਸ ਵਾਲਿਆਂ ਨੂੰ ਡਾਂਗਾਂ ਮਾਰਨ ਡਿਆ ਪਿਆ, ਆਉਂਦੇ ਹੀ ਪੱਗਾਂ ਲਾਹੁਣ ਡਿਆ ਪਿਆ। ਇੱਕ ਕੁੱਤੇ ਬਦਲੇ ਉਹ ਵੀ ਕੁੱਤੇ ਦਾ ਕੁੱਤੇ ਦੇ ਐਕਸ਼ਨ, ਕੁੱਤੇ ਬਦਲੇ ਐਕਸ਼ਨ ਹੋ ਗਿਆ। ਅਤੇ ਜਿਹੜੇ ਅਸੀਂ ਇੰਨੇ ਚਿਰ ਦੇ ਲੋਕ ਬੋਲਣ ਦੇ ਆ ਕਿ ਭਾਜੀ ਹਾਂਜੀ ਇਹ ਨਸ਼ੇ ਵੇਚਣ ਵਾਲਿਆਂ ਨੇ ਜ਼ਿੰਦਗੀਆਂ ਬਰਬਾਦ ਕੀਤੀਆਂ, ਘਰ ਬਰਬਾਦ ਕੀਤੇ, ਉਹਦੇ 'ਤੇ ਕਿਸੇ ਨੇ ਕਾਨੂੰਨ ਨਹੀਂ, ਕੋਈ ਕਾਰਵਾਈ ਨਹੀਂ। ਉਹ 'ਤੇ ਕਾਰਵਾਈ ਕਿਹਨੇ ਕਰਨੀ?
ਪੰਜਾਬ ਪੁਲਿਸ ਵਾਲਿਆਂ ਨੂੰ ਅਤੇ ਮੇਰੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ, ਭਾਅ ਜੀ ਜਿਹੜੇ ਮੰਡੀਆਂ ਵਿੱਚ ਬੈਠੇ ਆ ਨਾ, ਉਹਨਾਂ ਦਾ ਸਾਰ ਲਓ। ਜਿਹੜੇ ਪੁਲਿਸ ਵਾਲੇ, ਇਹਨਾਂ ਨੂੰ ਬੇਨਤੀ ਆ ਭਾਅ ਜੀ ਕੋਈ ਚੱਜ ਦੇ ਐਕਸ਼ਨ ਲਿਆ ਕਰੋ। ਇਹੋ ਜਿਹੇ ਐਕਸ਼ਨਾਂ ਦਾ ਕੀ ਫਾਇਦਾ? ਚਲੋ ਤੁਸੀਂ ਕਾਰਵਾਈ ਕੀਤੀ, ਕੰਪਲੇਨ ਆਈ, ਤੁਹਾਡਾ ਫਰਜ਼ ਹੀ ਕਾਰਵਾਈ ਕਰਨ ਦਾ, ਫੜ ਕੇ ਖੜ੍ਹਦੇ ਉਹਨੂੰ, ਥਾਣੇ ਖੜ੍ਹਦੇ, ਲੀਗਲ ਐਕਸ਼ਨ ਲੈਂਦੇ। ਇਹੋ ਜਿਹੇ ਐਕਸ਼ਨ ਥੋੜ੍ਹਾ ਲਈ ਦੇ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।